ਹਨੇਰੇ ਵਿੱਚ ਘਰ ਦੇ ਕੋਨੇ ਵਿੱਚ ਪਏ ਵੀਰ ਦੇ ਪੈਰ ਨੂੰ ਕੀੜੇ ਖਾ ਰਹੇ ਸਨ। ਇੰਨੇ ਮਾੜੇ ਹਾਲਾਤ ਵਿੱਚ ਰਹਿ ਰਿਹਾ ਸੀ ਕਿ ਵੇਖ ਕੇ ਰੂਹ ਕੰਬ ਜਾਵੇ। ਘਰ ਵਿੱਚ ਇੱਕ ਬੁੱਢੀ ਮਾਂ ਜੋ ਆਪਣੇ ਪੁੱਤ ਦੀ ਦੇਖਭਾਲ ਕਰਦੀ ਏ। ਇਸ ਸਮੇਂ ਬੁਢਾਪੇ ਵਿੱਚ ਪੁੱਤ ਨੂੰ ਸੰਭਾਲਣਾ ਮਾਂ ਲਈ ਬਹੁਤ ਮੁਸ਼ਕਲ ਏ। ਜਦੋਂ ਅਸੀਂ ਸੁਰਿੰਦਰ ਵੀਰ ਨੂੰ ਲੈਣ ਗਏ, ਦੇਖਿਆ ਕਿ ਵੀਰ ਬੰਦ ਕਮਰੇ ਵਿੱਚ ਪਿਆ ਬੇਵੱਸ ਮਾੜੇ ਹਾਲਾਤਾਂ ਕਾਰਨ ਮੌਤ ਵੱਲ ਵਧ ਰਿਹਾ ਸੀ। ਅਸੀਂ ਵੀਰ ਨੂੰ ਇਲਾਜ ਲਈ S H S G care centre Madanhedi Mohali ਲਿਆਂਦਾ। ਹੁਣ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਵੀਰ ਜਲਦੀ ਜਲਦੀ ਠੀਕ ਹੋ ਕੇ ਆਪਣੇ ਘਰ ਵਾਪਸ ਜਾਣ।
ਅਰੇ ਸ਼ਰਟ ਪਾ ਲਓ, ਰੁਮਾਲ ਵੀ ਦੇ ਨਾਲ ਹੀ ਦਿੱਤੀ ਆ।
ਆ ਜਾਓ ਅੰਦਰ।
ਮੈਂ ਕਰਾਂ ਰੁਮਾਲ ਵੀ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿੱਚ ਕਿਹੜਾ ਪਿੰਡ ਹੈ?
ਮੇਟੀਆਣਾ ਜੀ।
ਮੇਟੀਆਣਾ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਪੈਂਦਾ ਹੈ। ਸੰਗਤ ਜੀ, ਤੁਹਾਨੂੰ ਬੇਨਤੀ ਕਰਦੇ ਰਹਿੰਦੇ ਆ, ਪਲੀਜ਼ ਸਾਡੇ ਵੀਡੀਓ ਜ਼ਰੂਰ ਸਾਂਝੇ ਕਰੋ। ਤੁਸੀਂ ਵੀਡੀਓ ਸਾਂਝੇ ਕਰਦੇ ਹੋ ਤਾਂ ਵੀਰ ਉਹਨਾਂ ਕੋਲ ਪਹੁੰਚਦੇ ਆ, ਭੈਣਾਂ ਕੋਲ ਪਹੁੰਚਦੇ ਆ। ਔਰ ਯਕੀਨ ਕਰੋ, ਬਹੁਤ ਸਾਰੇ ਨਾ ਦੁਖਿਆਰੇ ਮਰੀਜ਼, ਚਾਹੇ ਦੁਖਿਆਰੇ ਭੈਣਾਂ, ਮਾਤਾਵਾਂ ਪਿੰਡਾਂ ਪਿੰਡਾਂ 'ਚ, ਸ਼ਹਿਰਾਂ ਸ਼ਹਿਰਾਂ 'ਚ, ਘਰਾਂ 'ਚ ਪਏ ਪਏ ਗਲ ਰਹੇ ਨੇ।
ਪਾਣੀ ਦੇਵਾਂ? ਪਾਣੀ ਦੇਵਾਂ?
ਇਹਨਾਂ ਦੀ ਤੁਸੀਂ ਮਦਦ ਕਰ ਸਕਦੇ ਹੋ ਸਿਰਫ ਵੀਡੀਓ ਸ਼ੇਅਰ ਕਰਕੇ। ਤੁਹਾਡਾ ਕੋਈ ਪੈਸਾ ਨਹੀਂ ਲੱਗਣਾ, ਬਟ ਤੁਹਾਡੀ ਇਹ ਬਹੁਤ ਬੜੀ ਮਹਾਨ ਸੇਵਾ ਦੇ ਵਿੱਚ ਹਿੱਸਾ ਪਾਓਗੇ ਤੁਸੀਂ ਨਾ। ਵੀਰ ਜੀ, ਅਹ, ਕਿਆ ਹੋਇਆ ਇਹਨਾਂ ਨੂੰ?
ਇਹਨਾਂ ਦਾ ਪੈਰ ਜਿਹੜਾ ਹੈ ਨਾ, ਕਾਫੀ ਮਤਲਬ ਗ- ਗਲ ਚੁੱਕਾ ਹੈ, ਜਿਹਦਾ ਤੁਰਦੇ ਫਿਰਦੇ ਰਹਿੰਦੇ ਆ ਤੇ ਥੋੜੇ ਜਿਹੇ ਦਿਮਾਗੀ
ਹਾਂ,
ਮਾਸਕ ਬੰਨ ਲਓ ਜੀ ਭਾਜੀ,
ਪਰੇਸ਼ਾਨ ਹੈ ਨਾ
ਕੋਈ ਬਹੁਤ ਸਮੈਲ ਹੈ ਇੱਥੇ।
ਮਾਸਕ ਬੰਨ ਲਓ। ਹਾਂਜੀ, ਮਾਸਕ ਬੰਨ ਲਓ ਜੀ।
ਉਹ ਹਾਲਾਤ ਦੇਖੋ ਇਹਨਾਂ ਦੇ।
ਨਹੀਂ, ਕੋਈ ਗੱਲ ਨਹੀਂ।
ਨਿਕਲ
ਉਹ ਵਾਹਿਗੁਰੂ, ਮੈਨੂੰ ਇਹਨਾਂ ਨੇ ਵੀਡੀਓ ਫੋਟੋ ਭੇਜੀ ਨਾ, ਤਾਂ ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿਆ ਕਹਾਂ ਇਹਨਾਂ ਨੂੰ। ਤਾਂ ਨੇੜੋਂ ਦਿਖਾਇਓ, ਇਹ ਤਾਂ ਪੂਰਾ ਹੀ ਗਲਿਆ ਪਿਆ ਹੈ।
ਥੱਲੇ ਬਹੁਤ।
ਇਹ ਇਸੇ ਹਾਲਾਤ ਦੇ ਵਿੱਚ ਕਿੰਨੇ ਟਾਈਮ ਤੋਂ ਪਏ ਨੇ?
ਇਹ ਹੋਈ ਗਏ ਆਹ ਤਾਂ ਮਹੀਨਾ ਸਵਾ ਮਹੀਨਾ ਮਹੀਨਾ ਸਵਾ ਮਹੀਨਾ ਹੋ ਗਿਆ ਜੀ, ਸਵਾ ਕੁ ਮਹੀਨਾ ਹੋ ਗਿਆ ਜੀ।
ਆਇਓ ਵੀਰ ਜੀ ਅੱਗੇ। ਹੈਂ, ਇਹ ਇਹ ਇੰਨਾ ਗਲਿਆ ਹੋਇਆ ਪੈਰ ਹੈ।
ਦੇਖਦਾ ਨਹੀਂ ਕੋਈ ਜੀ, ਮੈਂ ਦੇਖਦਾ ਨਹੀਂ, ਮੈਂ ਤਾਂ ਮੈਂ ਤਾਂ ਹੁਣ ਦੇਖਿਆ ਕਰਕੇ।
ਹੈਂ, ਇਹ ਮਾਂ ਤੇ ਪੁੱਤ ਹੈ ਇਸ ਘਰ ਦੇ ਵਿੱਚ ਨਾ।
ਹਾਂਜੀ ਹਾਂਜੀ।
ਇਹਦਾ ਕਮਰਾ ਚੋਂਦਾ ਹੈ?
ਪਤਾ ਨਹੀਂ, ਚੋਂਦਾ ਨਹੀਂ, ਠੀਕ ਹੈ ਜੀ, ਉਦਾਂ ਤਾਂ ਚੋਂਦਾ ਨਹੀਂ ਮੇਰੇ ਹਿਸਾਬ ਨਾਲ, ਇੱਦਾਂ ਰਹਿੰਦਾ, ਪੱਖਾ ਵੀ ਬੰਦ ਕਰ ਲੈਂਦਾ ਤਾਂ ਚੋਂਦਾ ਤਾਂ ਨਹੀਂ ਸਰ ਜੀ, ਛਕ ਲੈਂਦਾ ਹੁੰਦਾ ਨਾ।
ਅੱਛਾ ਵੀਰ ਜੀ, ਰੋਟੀ ਪਾਣੀ ਕਿਵੇਂ ਛਕਦੇ ਹੈਂ? ਅੱਛਾ
ਦੋ ਤਿੰਨ ਫੁੱਟ ਆ ਜਾਂਦੇ ਜੀ। ਆ ਸਮੋਸੇ ਆ।
ਅੱਗੇ ਛੱਡ ਸਮੋਸਾ ਤਾਂ ਕੋਈ ਨਹੀਂ, ਸਮੋਸੇ ਦਾ
ਵਾਹਿਗੁਰੂ, ਇਹ ਤਾਂ ਖੂਨ ਚ ਭਿੱਜਿਆ ਏਦਾਂ ਹੀ ਗੰਦਗੀ ਚ।
ਏਦਾਂ ਹੀ ਮੈਨੂੰ ਬਿਸਤਰਾ ਬਦਲ ਨਹੀਂ ਦਿੱਤਾ, ਮੈਂ ਕਢਾਇਆ ਤੂੰ ਬਦਲ ਨਹੀਂ ਦਿੰਦਾ।
ਹਾਂ, ਕੋਈ ਗੱਲ ਨਹੀਂ।
ਹਾਂਜੀ, ਇੱਦਾਂ ਹੀ ਰਹਿੰਦਾ ਜੀ, ਇੱਦਾਂ ਹੀ ਰਹਿੰਦਾ ਜੀ, ਕੋਈ ਦੇਖਦਾ ਨਹੀਂ।
ਇਹ ਪੂਰੀ ਗੰਦਗੀ ਚ ਮੱਖੀਆਂ ਚ ਐਂ ਹੀ ਪਿਆ ਰਹਿੰਦਾ।
ਹਾਂ, ਪੱਖਾ ਚੱਲਦਾ ਰਹੇ ਤਾਂ ਪਤਾ ਨਹੀਂ।
ਸੰਗਤ ਜੀ, ਕੱਲ ਇੱਕ ਭੈਣ ਨੂੰ ਜੀਰਕਪੁਰ ਸੜਕਾਂ ਤੇ ਫਿਰ ਰਹੀ ਸੀ, ਉੱਥੋਂ ਫੜ ਕੇ ਲੈ ਕੇ ਆਏ ਆ। ਟੀਮ ਤੁਹਾਡੀ ਆਪਣੀ ਹੈ। ਅੱਜ ਹੁਸ਼ਿਆਰਪੁਰ ਜ਼ਿਲ੍ਹੇ 'ਚ ਇੱਕ ਟੀਮ ਆਈ ਹੋਈ ਹੈ, ਦੂਜੀ ਟੀਮ ਪਟਿਆਲੇ ਜ਼ਿਲ੍ਹੇ 'ਚ ਗਈ ਹੋਈ ਹੈ ਪੇਸ਼ੈਂਟ ਨੂੰ ਲੈਣ ਲਈ।
ਹਾਂਜੀ,
ਉਹਦੀ ਰੀੜ੍ਹ ਦੀ ਹੱਡੀ ਟੁੱਟੀ ਹੋਈ ਹੈ। ਉ- ਉੱਪਰੋਂ ਉਹਦੇ ਪੈਰ ਤਾਂ ਕਿਆ ਚੱਲਣੇ, ਮਲ ਮੂਤਰ ਦਾ ਤੁਹਾਨੂੰ ਪਤਾ ਨਹੀਂ ਹੈ। ਉੱਪਰੋਂ ਨਾ ਉਹ ਬ- ਬੋਲ ਸਕਦਾ, ਨਾ ਉਹ ਸੁਣ ਸਕਦਾ। ਇਹਨਾਂ ਹਾਲਾਤਾਂ ਦੇ ਵਿੱਚ ਸਾਰੀ ਸੇਵਾਵਾਂ ਚੱਲਦੀ ਹੈ। ਸਾਨੂੰ ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਹੈ। ਪਲੀਜ਼ ਵੀਡੀਓ ਜ਼ਰੂਰ ਸਾਂਝੇ ਕਰੋ। ਤੁਹਾਨੂੰ WhatsApp ਤੋਂ ਲੈ ਕੇ Instagram, Facebook, YouTube ਤੇ ਮਿਲ ਰਿਹਾ। ਤੁਹਾਡਾ ਸਹਿਯੋਗ ਬਹੁਤ ਜ਼ਿਆਦਾ ਜ਼ਰੂਰੀ ਹੈ।
ਤੁਸੀਂ ਜ਼ਰੂਰ ਐਦਾਂ ਦੇ ਅ, ਸ- ਲੋਕਾਂ ਨੂੰ ਬਚਾਉਣ ਦੇ ਵਿੱਚ, ਮਾਵਾਂ ਨੂੰ, ਪੁੱਤਾਂ ਨੂੰ ਬਚਾਉਣ ਦੇ ਵਿੱਚ ਸਹਿਯੋਗ ਕਰੋ, ਇਹ ਅਸੀਸਾਂ ਜ਼ਰੂਰ ਕਮਾਓ, ਹਨਾ। ਇਹ ਘਰਾਂ ਘਰਾਂ ਦੇ ਵਿੱਚ ਪਏ ਆ, ਇਹ ਨਾ ਸੋਚੋ ਸਾਡੇ ਢਿੱਡ ਦੇ ਵਿੱਚ ਰੋਟੀ ਪੈ ਰਹੀ, ਸਾਡੇ ਸਰ ਦੇ ਉੱਪਰ ਛੱਤ ਹੈਗੀ ਹੈ ਤਾਂ ਹਰ ਕਿਸੇ ਨਾਲ ਵਧੀਆ ਹਾਲਾਤ ਨੇ। ਐਦਾਂ ਨਹੀਂ ਹੈਗੇ। ਸਾਡੇ ਆਸ-ਪਾਸ ਮੁਹੱਲਿਆਂ 'ਚ, ਸਮਾਜ 'ਚ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ। ਪਲੀਜ਼ ਇਸ ਸੇਵਾ ਦੇ ਵਿੱਚ ਜ਼ਰੂਰ ਹਿੱਸਾ ਪਾਓ, ਸਾਡੇ ਨਾਲ ਜੁੜੋ। ਸਾਡੇ ਨੰਬਰ ਥੱਲੇ ਚੱਲਦੇ ਆ। ਸਾਰੇ ਆਮ ਇਨਸਾਨ ਨੇ ਤੁਹਾਡੇ ਅ- ਅੱਡ ਅੱਡ ਸੇਵਾਵਾਂ ਦੇ ਵਿੱਚ ਹਿੱਸਾ ਪਾਉਂਦੇ ਆ। ਪੰਦਰਾਂ ਸਾਲ ਤੋਂ ਲੈ ਕੇ ਨੱਬੇ ਬਾਨਵੇਂ ਸਾਲ ਤੱਕ ਦੇ ਲੋਕ ਆਪਸ ਵਿੱਚ ਜੁੜੇ ਹੋਏ ਆ। ਅਸੀਂ ਜੌਬ ਕਰਦੇ ਹਾਂ, ਬਿਜ਼ਨਸ ਕਰਦੇ ਹਾਂ, ਨਾਲ ਨਾਲ ਪੈਸ਼ਨ 'ਚ ਇਹ ਸੇਵਾ ਚਲਾਉਂਦੇ ਆ। ਦੋ ਹਜ਼ਾਰ ਪੰਦਰਾਂ ਤੋਂ ਇਹ ਸੰਸਥਾ ਚੱਲ ਰਹੀ ਹੈ, ਖਰੜ ਦੇ ਨੇੜੇ ਪਿੰਡ ਮਦਨਹੇੜੀ। ਤੁਸੀਂ ਇੰਟਰਨੈਟ ਤੇ ਵੀ ਲਿਖੋਗੇ Serve Humanity Serve God, ਇਹਦਾ ਸਕਰੀਨਸ਼ਾਟ ਖਿੱਚ ਲਓ, ਲਿਖੋਗੇ ਸਾਡੀ ਸਾਰੀ ਡਿਟੇਲਸ ਖੁੱਲ ਜਾਂਦੀਆਂ ਨੇ। ਸਾਡੇ ਨਾਲ ਜ਼ਰੂਰ ਜੁੜੋ, ਹਨਾ। ਉਹ ਵਾਹਿਗੁਰੂ, ਤੁਸੀਂ ਤਾਂ ਤੁਰ ਸਕਦੇ ਹੋ?
ਤੁਰ ਲੈਣਾ, ਹਾਂਜੀ।
ਅੱਡੀ ਲਾ ਕੇ ਤੁਰਨਾ ਜੀ।
ਹਾਂ, ਅੱਡੀ ਲਾ ਕੇ ਤੁਰ ਲੈਣਾ।
ਉਹ ਡੰਡੇ ਨਾਲ।
ਚੱਲੀ ਜਰਾ, ਖੜੇ ਹੋ ਕੇ ਦਿਖਾਓ, ਬਾਹਰ ਤੱਕ ਚੱਲ ਸਕਦੇ ਹੋ?
ਉਹ ਬੈਟ ਬਾਲ ਲਿਆ ਦੇ।
ਉੱਠ ਕੇ ਚਾਹ ਪੀ ਲੈ ਕੋਈ ਆ, ਨਾਲ ਸ਼ਰਟ ਪਾ ਲੈ।
ਬੰਦਾ ਹਿੰਮਤੀ ਹੈ, ਨਾਲ ਤੁਰਨਾ।
ਹੋਰ ਜੀ, ਹਿੰਮਤ ਨਹੀਂ ਹਾਰਦਾ ਜੀ,
ਹਾਂਜੀ, ਬਹੁਤ ਹਿੰਮਤ।
ਹਾਂਜੀ, ਹਿੰਮਤ ਨਹੀਂ ਹਾਰਦਾ।
ਹਿੰਮਤ ਨਹੀਂ ਹਾਰਦਾ ਐਵੇਂ ਕਹੀਏ। ਇਹਦਾ ਧਿਆਨ ਫੜਾ ਦਿੱਤੇ।
ਬੜੇ ਜਿਉਂਦੇ ਜੀ ਨਰਕ ਇੱਥੇ ਹੀ ਭੁਗਤ ਰਿਹਾ ਜੀ।
ਇੱਦਾਂ ਪੁੱਠੀ ਪਾ।
ਪੈਣੀ ਨਹੀਂ ਅਸੀਂ ਚੱਪਲ ਪੈਣੀ
ਉਹ ਵਾਹਿਗੁਰੂ, ਹਾਲੇ ਤਾਂ ਤੁਸੀਂ ਕੀੜੇ ਕੱਢਦੇ ਆ।
ਹਾਂਜੀ, ਠੀਕ।
ਇੱਕੋ ਹੀ ਪੈਣੀ
ਕੱਲ ਪਰਸੋਂ ਇਹਨਾਂ ਨੇ ਬਹੁਤ ਸਾਰੇ ਮਣ ਮਣ ਕੀੜੇ ਕੱਢੇ, ਜਦ ਵੀਡੀਓ ਭੇਜਿਆ ਸੀਗਾ ਤਾਂ।
ਉੱਠ ਕੇ ਮੇਰਾ ਪੁੱਤ ਖਿਆਲ ਨਾਲ।
ਉਹ ਵਾਹਿਗੁਰੂ, ਉਹ ਵਾਹਿਗੁਰੂ।
ਧਿਆਨ ਨਾਲ, ਧਿਆਨ ਨਾਲ, ਵਾਹਿਗੁਰੂ ਧੰਨ।
ਹਿੰਮਤ ਬਹੁਤ ਐਵੇਂ ਕਹੀਏ, ਹੁਣੇ ਰਹਿ ਗਿਆ।
ਜਸਵਿੰਦਰ ਸਿੰਘ ਨਾਮ ਹੈ ਇਹਨਾਂ ਦਾ ਨਾ।
ਆਜੋ ਇੱਧਰ ਤੁਰ ਲਓ।
ਮਤਲਬ ਕਿ ਅਹ, ਪਤਾ ਕਿਆ ਵਾ, ਵੀਡੀਓ 'ਚ ਦੇਖ ਕੇ ਅਸਲ ਹਾਲਾਤ ਦੇ ਨਾ ਇੱਕ ਅਹ, ਅੰਦਾਜ਼ਾ ਜਿਹਾ ਹੀ ਹੁੰਦਾ। ਇਸ ਟਾਈਮ ਚੰਗਾ ਭਲਾ ਬੱਚਾ ਦੇਖ ਲੈ ਡਰ ਡਰ ਕੇ ਬੇਹੋਸ਼ ਹੋ ਜਾਏ, ਹਨਾ।
ਆਜੋ ਪਿੱਛੇ ਨੂੰ ਆਜੋ।
ਮੱਖੀਆਂ ਨੇ ਅੰਦਰ ਅੰਡੇ ਦਿੱਤੇ ਹੋਏ ਆ, ਹੁਣ ਕਿਸ ਚੀਜ਼ ਦਾ ਵਾਇਰਲ ਇਨਫੈਕਸ਼ਨ ਹੋਇਆ ਰੱਬ ਹੀ ਜਾਣਦਾ। ਜਾ ਕੇ ਇਲਾਜ ਕਰਾਂਗੇ। ਸਾਰੀ ਸੇਵਾਵਾਂ ਉੱਥੇ ਟੋਟਲ ਫ੍ਰੀ ਚੱਲਦੀਆਂ, ਐਂਬੂਲੈਂਸ ਤੋਂ ਲੈ ਕੇ ਰਹਿਣਾ, ਖਾਣਾ ਪੀਣਾ, ਡਾਕਟਰੀ ਇਲਾਜ, ਆਪਰੇਸ਼ਨ, ਸਰਜਰੀਆਂ, ਸਭ ਕੁਝ ਸੰਗਤ ਵੱਲੋਂ ਕੀਤਾ ਜਾਂਦਾ। ਬਹੁਤ ਸ਼ੁਕਰ ਜੀ। ਉਹ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਓਏ ਹੋਏ, ਕੀੜੇ ਬਿਲਕੁਲ ਚੱਲ ਰਹੇ ਬੱਚੇ ਮੱਖੀਆਂ।
ਚੱਲ ਰਹੇ ਜੀ, ਡਿੱਗਦੇ ਸੀਗੇ।
ਉਹ
ਆਹ ਦੇਖੋ ਤਾਂ ਖੂਨ ਨਿਚੜਦਾ।
ਕਈ ਵਾਰ ਨਾ ਬੋਲਣ ਨੂੰ ਸ਼ਬਦ ਵੀ ਨਹੀਂ ਰਹਿੰਦੇ, ਕਹੀਏ ਕਿਆ। ਕੋਈ ਗੱਲ ਨਹੀਂ, ਕੋਈ ਗੱਲ। ਆਜੋ ਵੀਰ ਜੀ, ਮਾਰ ਲਓਗੇ ਹਿੰਮਤ ਕਿਸ
ਠੀਕ ਹੈ। ਆ ਲੈ ਸ਼ਰਟ ਪਾ ਲਾ।
ਮੈਂ ਨਹੀਂ ਜਾਣਾ ਪਰ।
ਉਹ ਨਹੀਂ ਨਹੀਂ ਜਾਣਾ ਨਹੀਂ,
ਬੈ ਬੈਠ ਨਹੀਂ ਵੀਰੇ ਆਪਾਂ
ਨਹੀਂ, ਮੈਂ ਨਹੀਂ ਬਾਬਾ ਜਾਣਾ।
ਸ਼ਰਟ ਪਾਉਣੀ ਆਪਾਂ, ਸ਼ਰਟ ਹੀ ਪਾਉਣੀ ਆ।
ਮੇਰੀ ਮੇਰੀ ਇੱਕ ਮੇਰੀ ਬੇਨਤੀ ਸੁਣਿਓ ਪਹਿਲਾਂ, ਬੇਨਤੀ ਤਾਂ ਸੁਣਿਓ ਮੇਰੀ।
ਵੀਰੇ ਮੈਂ ਸਟ੍ਰੈਚਰ
ਤਾਂ ਹੀ ਅਸੀਂ ਇਹਨਾਂ ਨੂੰ ਬੁਲਾਇਆ।
ਮੇਰੀ ਗੱਲ ਸੁਣ,
ਉਹ ਤੂੰ ਕੁਛ ਨਹੀਂ ਤੈਨੂੰ ਕਹਿਣਾ, ਆਪਾਂ ਲਾ- ਦਵਾਈ ਲੈ ਕੇ ਜਾਣਾ।
ਇਲਾਜ ਹੀ ਕਰਾਉਣਾ,
ਆ ਲੈ ਸ਼ਰਟ ਪਾ, ਆ ਸ਼ਰਟ ਪਾ।
ਆਪਾਂ ਇਲਾਜ ਨਹੀਂ ਲੈਣਾ।
ਇਲਾਜ ਕਰਾ।
ਤੇਰੀ ਮਾਤਾ ਕਿੰਨੇ ਪਰੇਸ਼ਾਨ ਨੇ,
ਮਾਤਾ ਵੀ ਨਾਲ ਜਾਣਾ ਹੈ।
ਆ ਦੇਖ ਪੈਰ।
ਮਾਤਾ ਤੇਰੇ ਨਾਲ ਜਾਣੇ ਐ।
ਨਹੀਂ ਬਾਬਾ, ਮੈਂ ਨਹੀਂ ਜਾਣਾ।
ਬੁਖਾਰ ਤੈਨੂੰ ਚੜਿਆ ਹੋਇਆ ਲੱਗਦਾ ਮੈਨੂੰ।
ਸ਼ਰਟ ਪਾ ਮੇਰੇ ਪੁੱਤ, ਸ਼ਰਟ ਤਾਂ ਪਾ।
ਕੋਈ ਨਹੀਂ, ਸ਼ਰਟਾਂ ਪੈ ਜਾਊਗੀ ਹੁਣ।
ਅੱਡੇ ਤੋਂ ਆ ਜਾਣਾ ਦਵਾ ਲੈ ਕੇ, ਅੱਡੇ ਤੋਂ।
ਸਿਰਫ ਉੱਥੇ ਟੈਸਟ ਕਰਵਾ ਲੈਣਾ।
ਆ ਦੇਖ ਪੈਰ ਹੀ ਕਰਾਉਣਾ, ਦੇਖ ਤੇਰਾ ਕਿੱਦਾਂ ਨਿਚੜਦਾ ਸੋਨੀ। ਓਏ ਰੱਬਾ, ਪੈਰ ਦੇ ਪੁੱਤ ਕਿੱਦਾਂ ਤੇਰਾ ਨਿਚੜਦਾ ਆ ਦੇ।
ਇੱਕ ਮਿੰਟ ਆਓ ਇਹਨੂੰ, ਮੈਂ ਸਟ੍ਰੈਚਰ ਲੈ ਕੇ ਆਇਆ ਅੰਦਰ।
ਆ ਆ ਦੇਖਿਓ ਸੋਨੀ, ਦੇਖ, ਤੇਰੀ ਦਵਾ ਲੈ ਕੇ ਆਣਾ, ਹੁਣ ਜਾਣੇ ਕਰਨਾ।
ਸਿਰਫ ਤੁਹਾਡਾ ਇਲਾਜ ਤੁਸੀਂ ਠੀਕ ਹੋ ਜੂਗੇ ਤਾਂ ਵਧੀਆ ਹੀ ਆ, ਤੁਰੂ ਫਿਰੂ, ਹੈਂ।
ਦੇਖ, ਆ ਦੇਖ ਕਿੱਦਾਂ ਨਹੀਂ ਚੜਦਾ ਉਹ, ਆ ਦੇਖ ਕਿੱਦਾਂ
ਤੁਹਾਡੀ ਮੰਮੀ ਵੀ ਨਾਲ ਜਾਊਗੇ, ਬੇਫਿਕਰ ਹੋ ਜਾਓ।
ਉਹ ਆ ਦੇ ਸੋਨੀ, ਆ ਦੇਖ ਕਿੱਦਾਂ ਨਿਕਲਦਾ।
ਹਾਂਜੀ, ਸਾਡਾ ਕਹਿਣਾ ਹੀ ਮਾਤਾ ਪਾਣੀ ਪਾਉਣਾ ਬੰਦਿਆਂ ਦੀ ਜ਼ਰੂਰਤ ਹੀ ਆ।
ਉਹ ਦਵਾ ਲੈ ਕੇ ਆਣਾ, ਖੂਨ ਦਾ ਪਾਣੀ ਬਣ ਗਿਆ। ਤੈਨੂੰ ਕੁਛ ਨਹੀਂ ਕਹਿਣਾ ਉਹਨਾਂ ਨੇ।
ਹਾਂ, ਆਪਾਂ ਇਲਾਜ ਹੀ ਕਰਾਉਣਾ ਵਾ ਯਾਰ।
ਨਾਲੇ ਹੀ ਆਣਾ, ਚਾਚੀ ਵੀ ਨਾਲ ਆ।
ਮਾਤਾ ਤੇ ਜ਼ਿਆਦਾ ਠੀਕ ਮਾਤਾ ਨੇ ਵੀ ਚੱਲ ਦੇ ਜਾਣਾ ਹੈ।
ਅੱਛਾ ਅੱਛਾ, ਆਉਣ ਜਾਣੇ ਕਰਨਾ ਆਪਾਂ, ਇੱਥੇ ਆਉਣੀ
ਚੱਲ ਉੱਥੇ ਨਹੀਂ, ਮਾਤਾ ਜੀ ਜਾਣਾ ਆਪਾਂ ਨਾਲ।
ਇੱਥੇ ਆਉਣ ਜਾਣੇ ਕਰਨਾ, ਕੁਛ ਡਰ ਨਾ।
ਕੁਝ ਨਹੀਂ ਹੁੰਦਾ ਵੀਰੇ,
ਸੋ ਪੈ ਪੈ ਭਾਈ ਉਹ ਮਰੇ ਆ ਭਰਾ ਆ, ਆ ਤਾਂ ਦਰਸ਼ਨ ਨਾਲ ਹੀ ਆ।
ਚੱਲ ਉੱਠ, ਨਾਲੇ ਹੀ ਆ ਅਸੀਂ ਵੀ ਤੇਰੇ ਚੱਲੇ, ਨਾਲੇ ਹੀ ਚੱਲੇ ਆ ਆਪਾਂ।
ਉੱਠ, ਕੁਛ ਨਹੀਂ।
ਚੱਲ। ਗਲਵਸ ਹੈ ਗੱਡੀ 'ਚ?
ਇੱਥੇ।